ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਪਿੰਡ ਘੁੰਮਣ ਕਲਾਂ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਸੇਵਕ ਦੇ ਘਰੋਂ ਆਪਾਂ ਦੋ ਨਗ ਦਿਖਾਵਾਂਗੇ ਜੀ, ਜਿਹਦੇ ਵਿੱਚੋਂ ਇੱਕ ਪਹਿਲੇ ਸੂਏ ਤਾਜੀ ਝੋਟੀ, ਇੱਕ ਦੂਜੇ ਸੂਏ ਦੀ ਖਾਤਰ ਮਿੱਤਰੋ ਗੱਭਣ ਦੁੱਧੋਂ ਡਰਾਈ ਹੈ, ਉਹ ਵੀ ਆਪਾਂ ਇਹ ਤੋਂ ਬਾਅਦ ਦਿਖਾਉਣੇ ਆ। ਤੇ ਜੇ ਪਹਿਲੇ ਨੰਬਰ ਦੀ ਆਪਾਂ ਮਿੱਤਰੋ ਗੱਲ ਕਰੀਏ ਤਾਂ ਕੱਦ ਕਾਠ ਮਿੱਤਰੋ ਦਰਮਿਆਨਾ ਹੈ, ਸਿੰਗਾਂ ਦੀ ਸ਼ੇਪ ਮਿੱਤਰੋ ਸੋਹਣੀ ਆ, ਫੇਸ ਕੁਆਲਿਟੀ ਵੀ ਚੰਗੀ ਆ, ਥਣ ਲੇਵੇ ਦੀ ਪੂਰੀ ਸਾਫ਼ ਹੈ। ਥੋੜ੍ਹੀਆਂ ਜਿਹੀਆਂ ਭਲਾਂ ਨੇ ਕਿਉਂਕਿ ਤਾਜ਼ੇ ਸੂਏ ਦੇ ਪਸ਼ੂ ਦੇ ਆ ਜਾਂਦੀਆਂ ਹੁੰਦੀਆਂ, ਕਿਸੇ ਦੇ ਸੂਣ ਤੋਂ ਪਹਿਲਾਂ ਵੀ ਆ ਜਾਂਦੀਆਂ, ਕਈਆਂ ਦੇ ਸੂਣ ਤੋਂ ਬਾਅਦ ਵੀ ਆ ਜਾਂਦੀਆਂ। ਹਵਾਨਾ ਬਹੁਤ ਸੋਹਣਾ ਬਣਾਇਆ। ਮਗਰ ਕੀ ਆ, ਕਦੋਂ ਸੂਈ ਆ, ਇਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਫਿਰ ਆਪਾਂ ਮਿੱਤਰੋ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ ਤੇ ਨਾਲ ਰੇਟ ਵੀ ਦੱਸਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਠੀਕ ਠਾਕ ਜੀ, ਵਧੀਆ ਜੀ।
ਜਿਹੜਾ ਤੁਹਾਡਾ ਇਹ ਘਰ ਹੈ ਘੁੰਮਣ ਕਲਾਂ ਹਨਾ, ਕਿੱਥੇ ਜੇ ਘਰ ਹੈ ਪਿੰਡ ਦੇ?
ਠੀਕ ਹੈ। ਇਹ OBC bank ਕੋਲੇ ਆ ਜੀ, PNB bank ਕੋਲੇ ਜੀ।
PNB bank ਦੇ ਨੇੜੇ।
ਹਾਂ ਜੀ ਹਾਂ, ਫਿਰਨੀ ਸੁੱਖਾ ਸਿੰਘ ਵਾਲੀ ਫਿਰਨੀ ਤੇ ਜੀ।
ਠੀਕ ਹੈ। ਆਪਣੇ ਕੋਲ ਦੋ ਨਗ ਹੈ ਤੇ ਇਹ ਪਹਿਲਾ ਸੂਆ ਸੂਈ ਹੈ ਜੀ?
ਹਾਂ ਜੀ। ਇਹ ਪਹਿਲਾ ਸੂਆ ਜੀ।
ਕਦੋਂ ਕੁ ਸੂਈ ਹੈ?
ਇਹ ਪਰਸੋਂ ਸੂਈ ਹੈ ਜੀ। ਪਰਸੋਂ ਸ਼ਾਮ ਨੂੰ ਸੂਈ ਹੈ।
ਪਰਸੋਂ ਸੂਈ ਹੈ।
ਹਾਂ ਜੀ।
ਠੀਕ ਹੈ। ਤੇ ਜੇਰ ਜੂਰ ਓਕੇ, ਜੇਰ ਕਨਿੰਗ ਓਕੇ ਹੈ ਜੀ।
ਜੇਰ ਪਈ ਹੈ ਜੀ।
ਪਰਸੋਂ ਸੂਈ ਆ, ਪਹਿਲਾ ਸੂਆ ਮਿੱਤਰੋ ਸੂਈ ਹੈ ਤੇ ਥਣ ਲੇਵੇ ਦੀ ਪੂਰੀ ਸਾਫ਼ ਹੈ। ਮਗਰ ਬੱਚਾ ਕੱਟਾ?
ਮਗਰ ਕੱਟਾ ਜੀ।
ਮਗਰ ਕੱਟਾ। ਠੀਕ ਹੈ, ਤੋਰ ਦਿਓ ਜੀ ਬਸ, ਮੱਝ ਨੂੰ ਤੋਰ ਕੇ ਦਿਖਾ ਦਿਓ ਝੋਟੀ ਨੂੰ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ। ਫਿਰ ਆਪਾਂ ਗੱਲ ਕਰਦੇ ਹਾਂ, ਥੋੜ੍ਹੀਆਂ ਜਿਹੀਆਂ ਭਲਾਂ ਨੇ, ਕਿਸੇ ਕਿਸੇ ਪਸ਼ੂ ਦੇ ਆ ਜਾਂਦੀਆਂ ਨੇ, ਇੱਕ ਦੋ ਦਿਨਾਂ ਦੇ ਵਿੱਚ ਇਹ ਜਿਹੜੀ ਭਲ ਹੈ ਠੀਕ ਹੋ ਜਾਣੀ ਹੈ। ਕੱਦ ਮਿੱਤਰੋ ਦਰਮਿਆਨਾ, ਤਿਆਰ ਸੋਹਣੀ ਹੋਈ ਹੈ, ਚੰਗੀ ਸੰਭੀ ਵੀ ਹੈ। ਤੇ ਮੋੜ ਲਓ ਜੀ। ਸੋ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 82124। ਕਿੰਨਾ ਕੁ ਬੋਲਾ ਤਿਆਰ ਹੋਊਗਾ?
ਇਹ 7 ਕਿਲੋ ਤਿਆਰ ਹੈ ਜੀ।
7 ਪਰਸੋਂ ਸੂਈ ਆ, ਮਗਰ ਕੱਟਾ, 7 ਕਿਲੋ ਬੋਲਾ ਤਿਆਰ ਆ।
ਹਾਂ, ਪਰਸੋਂ ਸ਼ਾਮ ਨੂੰ ਸੂਈ ਹੈ ਜੀ। ਹਾਂ ਜੀ, ਹਾਂ ਜੀ।
ਰੇਟ ਫਿਰ ਕੀ ਕਰਤਾ ਜੀ?
ਰੇਟ ਦਾ 1,05,000, ਮਾਣ ਤਾਨ ਹੋ ਜੂਗਾ ਜੀ।
ਮਾਣ ਤਾਣ ਓਕੇ। ਦੂਜੀ ਵੀ ਦਿਖਾ ਦਿਓ। ਤੇ ਦੂਜੇ ਨੰਬਰ ਤੇ ਮਿੱਤਰੋ ਦੁੱਧੋਂ ਡਰਾਈ ਤੇ ਦੂਜੇ ਸੂਏ ਸੂਣਾ, ਕੁੰਡੀ ਝੋਟੀ ਆ। ਕੱਦ ਇਹਦਾ ਵੀ ਮਿੱਤਰੋ ਦਰਮਿਆਨਾ ਤੇ ਥਣ ਲੇਵੇ ਦੀ ਬਣਤਰ ਆਪਾਂ ਕੈਮਰਾ ਨੇੜੇ ਕਰਕੇ ਦਿਖਾਵਾਂਗੇ। ਮੋੜ ਲਓ ਜੀ ਬਸ, ਚੱਲ ਖੜੀ ਦੀ ਦਿਖਾਵਾਂਗੇ। ਥੋੜ੍ਹਾ ਜਿਹਾ ਕੈਮਰੇ ਤੋਂ ਡਰਦੀ ਹੈ। ਬੰਦ ਜੀ ਬੰਦ ਬਸ। ਇੱਕ ਥਣ ਬਾਈ ਕਹਿੰਦਾ ਵੀ ਕਟਰੂ ਚੁੰਘ ਜਾਂਦਾ, ਇੱਕ ਥਣ ਬਾਈ ਕਹਿੰਦਾ, ਫਿਰ ਆਪਾਂ ਕਹਿੰਦੇ ਵੀ ਕਟਰੂ ਚੁੰਘ ਜਾਂਦਾ। ਵੈਸੇ ਤਸੱਲੀ ਤੁਸੀਂ ਖੁਦ ਕਰਨੀ ਹੈ।
ਤੇ ਦੁੱਧ ਇਹਦੇ ਥਣ ਚੋਂ ਬਰਾਬਰ ਸੀ?
ਹਾਂ, ਦੁੱਧ ਹੁਣ ਉਹ ਆਪਣੀ ਗਾਰੰਟੀ ਹੋਈ, ਸਾਰਾ ਦੁੱਧ ਇੱਕੋ ਹੀ ਆ ਚਾਰਾਂ 'ਚ ਜੀ।
ਠੀਕ ਹੈ।
ਕੋਈ ਬਲੌਕ ਦੀ ਗੱਲ ਨਹੀਂ, ਉਹ ਕੱਟੀ ਚੁੰਘ ਜਾਂਦੀ ਇਹਦੀ ਪਿੱਛੇ ਖੜੀ ਦੀ ਜੀ। ਉਹ ਸਾਨੂੰ ਪਤਾ ਨਹੀਂ ਲੱਗਿਆ ਜੀ।
ਓਕੇ, ਠੀਕ ਹੈ, ਚਲੋ।
ਉਹ ਹੁਣ ਅਸੀਂ ਨਿਰਖ ਨਾਲ ਦੇਖਿਆ ਵੀ ਉਹ ਕੱਟੀ ਚੁੰਘਦੀ ਹੈ ਜੀ।
ਇਹਦਾ ਫਿਰ ਰੇਟ ਕੀ ਕਰਦਾ ਜੀ?
ਇਹਦਾ 75,000 ਜੀ।
ਕਿੰਨੇ ਮਹੀਨਿਆਂ ਦੀ ਗੱਭਣ ਹੋ ਗਈ?
ਇਹ 8ਵਾਂ ਮਹੀਨਾ ਲੱਗ ਗਿਆ ਜੀ ਇਹਨੂੰ।
7 ਮਹੀਨਿਆਂ ਦੀ ਪੂਰੀ ਹੋ ਕੇ 8ਵਾਂ ਲੱਗ ਗਿਆ।
ਹਾਂ ਜੀ, ਹਾਂ, 8ਵਾਂ ਲੱਗ ਗਿਆ ਜੀ।
ਦੁੱਧ ਇਹਨੇ ਪਹਿਲੇ ਕਿੰਨਾ ਕੁ ਦਿੱਤਾ ਵਾ?
ਦੁੱਧ ਨੇ 10 ਗਿਆ, 10.5, 9 ਦਾ 10.5 ਬਸ ਇੱਥੇ ਹੈ ਜੀ।
ਓਕੇ, ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਹਾਂ ਜੀ। 79868 11694।
79868 11694।
ਹਾਂ ਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਦੋਨੇ ਨਗਾਂ ਦੇ ਵਿੱਚੋਂ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।